ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਨਾਲ ਲੱਗਿਆ ਵੀਰੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਜਲਦੀ ਜਲਦੀ ਨੂੰ ਕਰ ਦਿਆ ਕਰੋ ਸ਼ੇਅਰ। ਤੇ ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਆਪਣੇ ਘਰ ਦੀ ਵੀਡੀਓ ਹੈਗੀ। ਤੇ ਅੱਜ ਆਪਾਂ ਝੋਟੀ ਲੈ ਕੇ ਆਏ ਜਿਹੜੀ ਕਰਾਉਣੇ ਆ ਬੱਚੇ ਨਾਲ ਗੱਲਬਾਤ। ਤੇ ਹੋਰ ਵੀਰੇ ਧੰਨਵਾਦ ਤੁਹਾਡਾ। ਜਿਹੜੀ ਆਪਾਂ ਪਰਸੋਂ ਝੋਟੀ ਪਾਈ ਸੀ, ਨਾਲ ਦੀ ਨਾਲ ਮਲੇਰਕੋਟਲੇ ਦੇ ਨੇੜੇ ਆ ਪਿੰਡ ਕੋਈ, ਉੱਥੇ ਪਹੁੰਚ ਗਈ ਸੀਗੀ 15 ਮਿੰਟਾਂ ਦੇ ਵਿੱਚ ਵਿੱਚ। ਤੇ ਅੱਜ ਆਪਾਂ ਫੇਰ ਤੀਜਾ ਸੂਆ ਲੈ ਕੇ ਆਏ। ਆਜੋ ਜੀ, ਨੇੜੇ ਹੋਇਆ ਨੇੜੇ ਵੀ। ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਜੀ।
ਤੇ ਨਾਮ ਐਡਰੈਸ ਬੋਲ ਦਿਓ ਪੁੱਤ।
ਨਾਮ ਮੇਰਾ ਗੁਰਵੀਰ ਕੌਰ ਆ, ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਨੂੰ ਰਾਮਪੁਰਾ ਫੂਲ ਪੈ ਜਾਂਦੀ ਹੈ, ਨੇੜੇ ਤੇੜੇ ਪਿੰਡ ਭਾਈ ਰੂਪਾ, ਜੰਗੀਆਣਾ ਤੇ ਸਲਾਮਪੁਰਾ।
ਨੰਬਰ ਬੋਲ ਦਿਓ ਪੁੱਤ।
ਨੰਬਰ 9871823917।
ਓਕੇ, ਤੇ ਅੱਜ ਕੀ ਡਿਟੇਲ ਆ ਝੋਟੀ ਦੀ ਇਹਦੀ?
ਇਹ ਝੋਟੀ ਬਾਈ ਤੀਜਾ ਸੂਆ ਸੂਈ ਆ।
ਠੀਕ ਆ, ਮਗਰ ਕੀ ਆ ਗਿਆ?
ਇਹਦੇ ਮਗਰ ਆ ਕੱਟਾ।
ਕੱਟਾ। ਤੇ ਕਦੋਂ ਸੂਈ ਆ ਇਹ?
ਇਹ ਵੀ ਕੱਲ ਸੂਈ ਆ।
ਕੱਲ ਸੂਈ ਆ। ਤੇ ਹੁਣ ਕੀ ਬੋਲਾ ਬੂਲਾ ਇਹਦਾ ਕੱਢ ਕੇ ਦਿਖਾਵਾਂਗੇ ਸਾਰਾ ਹਨਾ ਆਪਾਂ?
ਜਿਹੜਾ ਵੀ ਬੋਲਾ ਕੱਢ ਕੇ ਦਿਖਾਵਾਂਗੇ, ਤੁਹਾਡੇ ਸਾਹਮਣੇ ਹੋਊ।
ਤੇ ਊਂ ਦੁੱਧ ਕਿੰਨਾ ਕੁ ਦੇ ਦੂ ਅੰਦਾਜ਼ਾ?
ਅੰਦਾਜ਼ਾ ਵੀ ਆਪਣਾ 12 ਪਲੱਸ ਆ।
ਠੀਕ ਆ। ਬਾਕੀ ਗੱਲ ਵੀਰੇ, ਦੁੱਧ ਨਾ ਇੱਕ ਐਸਟੀਮੇਟ ਹੁੰਦਾਗਾ ਦੱਸਣਾ ਆਪਣਾ ਕੇਰਾਂ, ਜੇ ਨਹੀਂ ਦੱਸਦੇ ਫਿਰ ਅਗਲਾ ਕਹਿੰਦਾ ਦੱਸਿਆ ਨਹੀਂ। ਤੇ ਦੁੱਧ ਸੋਨੂੰ ਵੀ ਸਾਰਿਆਂ ਨੂੰ ਪਤਾ, ਤੁਸੀਂ ਸਾਰੇ ਜਿਹੜੇ ਆਪਣੇ ਚੈਨਲ ਨਾਲ ਜੁੜੇ ਹੋਏ ਆ, ਪਸ਼ੂਆਂ ਵਾਲੇ ਚੈਨਲ ਨਾਲ ਜਿਹੜਾ ਵੀ ਜੁੜਦਾ, ਉਹ ਸਾਰਿਆਂ ਨੂੰ ਪਤਾ ਹੁੰਦਾ ਵੀ ਪਸ਼ੂ ਨੇ ਸੇਵਾ ਨਾਲ ਦੁੱਧ ਦੇਣਾ ਹੁੰਦਾਗਾ। ਤੇ ਬਾਕੀ ਤਾਂ ਤੁਸੀਂ ਪਿਆਰ ਬਹੁਤ ਦਿੰਦੇ ਹੋ, ਉਹਦਾ ਵੀ ਧੰਨਵਾਦ। ਉਹਦੇ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ। ਤੇ ਆਪਾਂ ਚੰਗੀਆਂ ਤੋਂ ਚੰਗੀਆਂ ਝੋਟੀਆਂ ਤੁਹਾਡੇ ਵਾਸਤੇ ਕਵਰ ਕਰਦੇ ਰਵਾਂਗੇ, ਆਪਣੇ ਘਰ ਦੀਆਂ ਵੀ ਕਰਦੇ ਰਵਾਂਗੇ, ਬਾਹਰੋਂ ਵੀ ਕਰਦੇ ਰਵਾਂਗੇ। ਤੇ ਇਹਦੀ ਆਪਾਂ ਤੁਹਾਨੂੰ ਚਵਾਈ ਕਰਕੇ ਦਿਖਾ ਦਿਆਂਗੇ ਜਿੰਨਾ ਕੁ ਬੌਲਾ ਹੈਗਾ। ਸੀਲ ਸਾਊ ਪੂਰੀ ਆ, ਸਿੰਗ ਸੁੰਗ ਵਧੀਆ, ਸਾਰੀ ਚੰਗੀ ਆ। ਖੋਲ ਲਾ ਪੁੱਤ, ਤੋਰ ਕੇ ਦਿਖਾ ਦਈਏ। ਆਹ ਕਰੋ ਜੀ ਚੈੱਕ, ਫੇਸ ਕੁਆਲਿਟੀ ਪੂਰੀ ਵਧੀਆ। ਬਾਕੀ ਤਾਂ ਤੁਸੀਂ ਐਂ ਅੰਦਾਜ਼ਾ ਲਾ ਲਿਆ ਕਰੋ ਜਦੋਂ ਬੱਚਾ ਖੋਲੀ ਫਿਰਦਾਗਾ। ਤੇ ਕੁੰਬਲਾ ਵਗੈਰਾ ਭੋਰਾ ਵੀ ਨਹੀਂ, ਝੋਟੀ ਪੂਰੀ ਚੰਗੀ ਆ। ਲੈ ਚੱਲ, ਹੌਲੀ ਲੈ ਚੱਲ, ਕੋਈ ਲੇਵੇ ਲੂਵੇ ਦੀ ਖੁੱਲੀ ਆ ਤੇ ਹਜੇ ਕੱਲ ਸੂਈ ਹੈਗੀ ਇਹ। ਆਹ ਦੇਖੋ ਜੀ, ਕਰੋ ਚੈੱਕ। ਤੇ ਦੇਖੋ ਜੀ, ਕਰੋ ਜੀ ਚੈੱਕ। ਦੇਖੋ ਜੀ, ਮਿਲਕ ਕਪੈਸਿਟੀ ਦੱਸਤੀ ਆ ਬੱਚੇ ਨੇ। ਤੇ ਝੋਟੀ ਪੂਰੀ ਚੰਗੀ ਆ। ਆਹ ਕਰੋ ਜੀ ਚੈੱਕ, ਥਣ ਲੇਵਾ ਤੁਹਾਨੂੰ ਮੈਂ ਨੇੜੇ ਤੋਂ ਚੈੱਕ ਕਰਾ ਦੇਣਾ। ਦੇਖੋ, ਕਰੋ ਜੀ ਚੈੱਕ ਥਣ ਲੇਵਾ ਨੇੜੇ ਤੋਂ। ਤੇ ਬਾਕੀ ਤਾਂ ਖਾਲੀ ਆ ਜਮਾ ਇਹ ਤੜਕੇ ਦੀ। ਹੁਣ ਬੋਲਾ ਤੁਹਾਡੇ ਸਾਹਮਣੇ ਹੋਊਗਾ 7-8 ਕਿਲੋ ਬੋਲਾ ਵੀਰੇ, ਇੰਨਾ ਕੀ ਹੁੰਦਾ, ਕੱਲ ਤਾਂ ਸੂਈ ਆ। ਤੇ ਛੱਡੋ ਪੁੱਤ ਬੱਚਾ, ਸਿੱਧੇ ਪਾਸੇ ਦੀ ਕਰ ਲਈ ਬੱਚਾ ਚੰਗਾ, ਕੋਈ ਨੀ ਛੱਡ ਦੇ ਪਰੇ ਦੀ ਮੁੜਿਆ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਵਧਾ ਦਿਆ ਕਰੋ ਮਾਨ, ਆਪਦੇ ਦੋਸਤ ਮਿੱਤਰਾਂ ਕੋਲੇ ਪਹੁੰਚਾ ਦਿਆ ਕਰੋ, ਕਿਉਂਕਿ ਤੁਹਾਡਾ ਤਾਂ ਫਾਇਦਾ ਹੈਗਾ ਹੀ, ਜਿਹੜੇ ਆਪਣੇ ਚੈਨਲ ਨਾਲ ਜੁੜੇ ਪਏ ਦੂਜਿਆਂ ਦਾ ਵੀ ਫਾਇਦਾ ਹੋ ਸਕੇ, ਚੰਗੇ ਤੋਂ ਚੰਗੇ ਪਸ਼ੂ ਮਿਲ ਸਕਣ। ਤੇ ਆਹ ਦੇਖੋ ਵੀਰੋ, ਬੱਚਾ ਚੋਂਦਾ ਤੁਸੀਂ ਦੇਖ ਸਕਦੇ ਹੋ। ਝੁਕਾ ਪੁੱਤ, ਬਹਿ ਜਾ।
ਬੱਚਾ ਚੁੰਘਦਾ ਤੁਸੀਂ ਦੇਖ ਸਕਦੇ ਹੋ, ਤੇ ਕੋਈ ਹਿੱਲ ਨਹੀਂ ਚੁੱਲ ਨਹੀਂ, ਬੱਚੇ ਦਾ ਬਹੁਤ ਜ਼ਿਆਦਾ ਕਰਦੀ ਹੈ। ਮਗਰ ਕੱਟਾ ਆ ਗਿਆ। ਪਿੰਡ ਦੁੱਲੇ ਵਾਲਾ ਤੇ ਜ਼ਿਲ੍ਹਾ ਬਠਿੰਡਾ। ਆ ਦੇਖੋ ਵੀਰੇ, ਬੱਚਾ ਚੁੰਘਦਾ ਤੁਸੀਂ ਦੇਖ ਸਕਦੇ ਹੋ, ਰੁਗ ਰੁਗ ਦੇ ਥਣ ਕੱਢਿਆ ਨੇ। ਤੇ ਬੱਚੇ ਨੂੰ ਆਪਾਂ ਐਵੇਂ ਨਹੀਂ ਕਹਿੰਦੇ ਵੀ ਬਾਹਲਾ ਚੰਘਾਤਾ। ਅੱਜ ਤੁਹਾਨੂੰ ਚਵਾਈ ਮੈਂ ਕਰਕੇ ਦਿਖਾਊਂਗਾ। ਤੇ ਬਾਲਟੀ ਪੁੱਤ ਭਾਵੇਂ ਦੂਜੇ ਘਰੇ ਜਾ ਕੇ ਮੁੜਿਆ ਉਹ ਐ ਨਹੀਂ ਵੀ ਹਿੱਲ, ਪਸਮਾ ਦਿਖਾ ਦਿੰਦੇ ਆ। ਆਹ ਦੇਖੋ ਜੀ, ਬਸ ਲੈ ਜੀ। ਹੋਰ ਵੀਰੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਹ ਦੇਖੋ ਜੀ ਪਸਮਾ, ਤੇ ਬੌਲਾ ਕੱਢ ਦਿਆਂਗੇ ਆਪਾਂ ਤੁਹਾਡੇ ਸਾਹਮਣੇ ਜਿਹੜਾ ਹੈਗਾ। ਆਹ ਖਾਲੀ ਬਾਲਟੀ ਦੇਖ ਲਓ। ਮੂਹਰਲੇ ਥਣਾਂ ਦੀ ਆਪਾਂ ਚਵਾਈ ਕਰਦੇ ਹਾਂ ਫਿਰ। ਦੇਖੋ ਥਣ ਰੋਗ ਰੋਗ ਦੇ, ਧਾਰ ਵੀ ਰੋਗ ਰੋਗ ਦੀ ਪੈਂਦੀ ਆ। ਦੇਖੋ ਧਾਰ ਦੇਖੋ। ਤੇ ਬਾਪਾ ਬਾਹਲੀਆਂ ਗੱਲਾਂ ਨਹੀਂ ਵੀਰੇ ਕਰਦੇ ਹੁੰਦੇ। ਦੁੱਧ ਬੌਲਾ ਜਿਹੜਾ ਹੈਗਾ ਤੁਹਾਡੇ ਸਾਹਮਣੇ ਹੋ ਜੀ, ਭਾਵੇਂ ਆਹ ਦੇਖ ਲਓ, ਹੱਥ ਤੇ ਪਾ ਕੇ ਦਿਖਾ ਦੇ ਮਾੜਾ ਜਿਹਾ। ਆਹ ਦੇਖ ਲਓ, ਬੌਲਾ ਬਣਿਆ ਨਹੀਂ ਹਜੇ, ਬੌਲਾ ਹੈਗਾ, ਦੁੱਧ ਬਣਿਆ ਨਹੀਂ, ਪੀਲਾ ਪਿਆ ਜਮਾ। 3 ਮਿੰਟਾਂ ਵਾਲੀ ਚਵਾਈ ਆ ਮੱਝ ਦੀ, 3 ਮਿੰਟਾਂ 'ਚ ਬੰਦਾ ਵਿਹਲੀ ਕਰਕੇ ਉੱਠ ਸਕਦਾ। ਆਪਾਂ ਸੂਈ ਸਵਾਈ ਲਈ ਸੀ ਵੀਰੇ, ਉੱਥੇ ਸੂਈ ਖੜੀ ਸੀਗੀ ਕੱਲ੍ਹ, ਜੇਰ ਜੂਰ ਅਗਲੇ ਦੇ ਘਰੇ ਪਈ ਵਿਆ। ਦੇਖ ਲਓ, ਇਕੱਠੇ ਥਣ ਮੁੱਕਿਆ ਜਮਾ, ਮੂਹਰਲੇ ਥਣਾਂ ਦਾ ਦੁੱਧ ਹਜੇ ਤਾਂ ਇਹਨੇ ਕਰਨਾ ਕਿਲੋ ਸਵਾ ਕਿਲੋ ਕੱਢਤਾ ਗਾ ਬੌਲਾ। ਤੇ ਆਪਾਂ ਹੁਣ ਮਗਰਲੇ ਥਣਾਂ ਦੀ ਚਵਾਈ ਸ਼ੁਰੂ ਕਰਦੇ ਹਾਂ। ਆਹ ਦੇਖੋ ਜੀ। ਤੇ ਮੁੱਲ ਕਰ ਲਾਂਗੇ ਵੀਰੇ ਇਹਦਾ ਫੋਨ ਤੇ, ਠੀਕ ਆ, ਜਾਇਜ਼ ਕਰਾਂਗੇ ਮੁੱਲ ਜਮਾ। ਤੇ ਕਰੀ ਚੱਲੋ ਚੈੱਕ, ਵੀਡੀਓ ਨੂੰ ਛੱਡ ਕੇ ਨਾ ਜਾਇਆ ਕਰੋ, ਸਕਿਪ ਨਾ ਕਰਿਆ ਕਰੋ। ਤੇ ਬੌਲਾ ਜਿਹੜਾ ਹੈਗਾ ਤੁਹਾਡੇ ਸਾਹਮਣੇ ਆ ਜਾਣਾ ਗਾ। ਬਾਕੀ ਧੰਨਵਾਦ Dhillon dairy Farm Bathinda ਨੂੰ ਪਿਆਰ ਬਖਸ਼ਣ ਵਾਸਤੇ। ਤੇ ਚੈਨਲ ਸਬਸਕ੍ਰਾਈਬ ਕਰ ਲਓ, ਚੰਗੀਆਂ ਤੋਂ ਚੰਗੀਆਂ ਝੋਟੀਆਂ ਆਪਾਂ ਤੁਹਾਨੂੰ ਦਿੰਦੇ ਰਹੀਏ। ਤੇ ਤੜਕੇ ਵੀ ਵੀਰੇ ਅੱਜ ਨਾ ਬਹੁਤ ਲੇਟ ਉੱਥੋਂ ਦੁੱਧ ਦੱਧ ਕੱਢ ਕੇ ਬੌਲਾ ਆਪਣੇ ਕੋਲੇ ਆਈ ਆ ਸਵੇਰੇ। ਆਹ ਦੇਖੋ ਜੀ, ਤੁਸੀਂ ਚਵਾਈ ਦੇਖੋ, ਦੁੱਧ ਨੇ ਵਾਕਈ ਕੱਢ ਦੇਣਾ 12 ਤੋਂ ਪਲੱਸ। ਉਹ ਹੁੰਦੇ ਆਪਣੇ ਅੰਦਾਜ਼ੇ ਆ, ਪਰ ਜਿਵੇਂ ਹੁਣ ਬੌਲੇ ਦੀ ਤਿਆਰੀ ਆ ਇਹਦੀ, ਜਿਵੇਂ ਝੋਟੀ ਦੀ, ਤੇ ਕੱਢ ਦੇਣਾ ਇਹਨੇ। ਲੈ ਵੀਰੇ, ਕੁਛ ਆਪਾਂ ਕਿਲੋ ਕੁ ਦੁੱਧ ਛੱਡ ਰਹੇ ਹਾਂ, ਚੋ ਦਿੰਦੇ ਨਹੀਂ ਹੋਰ ਹੈਗਾ ਬੱਚੇ ਨੂੰ। 8 ਕਿਲੋ ਬੌਲੇ ਦੀ ਤਾਂ ਗਾਰੰਟੀ ਹੈ ਵੀਰੇ, 8 ਤੋਂ 9 ਦੀ। ਉਹ ਹੁਣ ਕੱਢ ਕੇ ਲਾ ਕੇ ਪਤਾ ਦਿਖਾ ਦੇ, ਮੈਂ ਬੰਦ ਨਾ ਕਰੀ, ਬੱਚਾ ਛੱਡ ਦੇ।
ਪਹਿਲਾਂ ਨਹੀਂ ਆਪਾਂ ਚੰਘਾਇਆ ਬਾਹਲਾ, ਐਵੇਂ ਕਹਿ ਦਈਏ ਵੀ ਆਪਾਂ ਇਹਨੂੰ ਚੰਘਾਤਾ। ਇੱਕ ਮਿੰਟ, ਚਲੋ। ਬੱਚਾ ਚੁੰਘਦਾ ਵੀਰੋ, ਤੁਸੀਂ ਦੇਖ ਸਕਦੇ ਹੋ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।